ਪਿਆਰੇ ਬੱਚੋ, ਅੱਜ ਅਸੀਂ ਸਰਕਾਰੀ ਮਿਡਲ school ਨਾਨਕਸਰ ਵਿਖੇ ਦੇ ਜੋ ਪਿਆਰੇ ਪਿਆਰੇ ਬੱਚੇ ਹੈ ਛੇਵੀਂ ਜਮਾਤ ਦੇ, ਇਹਨਾਂ ਨੂੰ ਅਸੀਂ ਟਾਈਪਿੰਗ ਕਿਸ ਤਰ੍ਹਾਂ ਕਰਨੀ ਹੈ, ਕਿਵੇਂ ਟਾਈਪਿੰਗ ਦੇ ਵੇਲੇ ਕੰਪਿਊਟਰ ਅੱਗੇ ਬੈਠਣਾ ਹੈ, ਪਹਿਲਾਂ ਅਸੀਂ ਉਹ ਸਾਰਾ ਤਰੀਕਾ ਸਮਝਾਉਣੇ ਆ। ਸਾਰੇ ਬੱਚੇ ਦੇਖੋ ਬੇਟਾ ਇੱਧਰ, ਜਦੋਂ ਵੀ ਤੁਸੀਂ ਬੈਠਣਾ ਹੈ ਕੰਪਿਊਟਰ 'ਤੇ, ਤੁਹਾਡੇ ਜਿਹੜੇ ਪੈਰ ਹੈ ਜ਼ਮੀਨ 'ਤੇ ਲੱਗੇ ਹੋਣ, ਧੂਈ ਤੁਹਾਡੀ ਐਂ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਜਦੋਂ ਤੁਹਾਡੇ ਜਿਹੜੇ ਹੱਥ ਹੈ ਉਹ ਬਿਲਕੁਲ ਐਂ ਜਿਹੜਾ ਤੁਹਾਡੇ ਨੱਬੇ ਡਿਗਰੀ ਦਾ ਕੋਣ ਬਣੇ, ਨੱਬੇ ਡਿਗਰੀ ਦਾ ਕੋਣ ਤੁਹਾਡਾ ਬਣਿਆ ਹੋਣਾ ਚਾਹੀਦਾ। ਇਹ ਨਾ ਤਾਂ ਤੁਹਾਡੇ ਜਿਹੜੇ ਟੇਬਲ ਤੋਂ ਐਂ ਹੋਣ, ਨਾ ਹੀ ਤੁਹਾਡੇ ਜ਼ਿਆਦਾ ਨੀਵੇਂ ਹੋਣ। ਜਿਹੜੇ ਤੁਹਾਡੀ ਸਕਰੀਨ ਹੈ ਇਹ ਤੁਹਾਡੀਆਂ ਅੱਖਾਂ ਤੋਂ ਘੱਟੋ ਘੱਟ ਫੁੱਟ ਡੇਢ ਫੁੱਟ ਦੂਰੀ 'ਤੇ ਹੋਣੀ ਚਾਹੀਦੀ ਹੈ, ਡੇਢ ਫੁੱਟ ਦੀ ਦੂਰੀ 'ਤੇ। ਜੋ ਉਹਦਾ ਅੰਦਾਜ਼ਾ ਆਪਾਂ ਜਿਵੇਂ ਆਪਣੀ ਬਾਂਹ ਆਪਾਂ ਜੇ ਦੇਖੀਏ ਤਾਂ ਇਹ ਲਗਭਗ ਡੇਢ ਫੁੱਟ ਦੀ ਹੁੰਦੀ ਹੈ, ਤਾਂ ਇੰਨੇ ਕੁ ਫਾਸਲਾ ਜ਼ਰੂਰ ਤੁਹਾਡਾ ਸਕਰੀਨ ਤੋਂ ਹੋਣਾ ਚਾਹੀਦਾ। ਜੋ ਤੁਹਾਡੀ ਸਕਰੀਨ ਹੈ ਉਹ ਤੁਹਾਡੀਆਂ ਅੱਖਾਂ ਦੇ ਥੋੜ੍ਹਾ ਜਿਹਾ ਐਂਗਲ ਤੋਂ ਨੀਚੇ ਹੋਣੀ ਚਾਹੀਦੀ ਹੈ, ਨੀਚੇ ਜਾਂ ਬਰਾਬਰ ਹੋਵੇ, ਉੱਚੀ ਨਹੀਂ ਹੋਣੀ ਚਾਹੀਦੀ। ਅਗਰ ਇਹ ਉੱਚੀ ਹੋਏਗੀ ਤਾਂ ਆਪਣੀ ਅੱਖਾਂ 'ਤੇ ਅਸਰ ਪੈ ਸਕਦਾ ਹੈ, ਆਪਣੀ ਨਿਗਾਹ ਜਿਹੜੀ ਨਜ਼ਰ ਹੈ ਉਹ ਕਮਜ਼ੋਰ ਹੋ ਸਕਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸਾਡਾ ਬੈਠਣ ਦਾ ਜਿਹੜਾ ਤਰੀਕਾ ਹੈ ਉਹ ਸਹੀ ਹੋਵੇ। ਉਸ ਤੋਂ ਬਾਅਦ ਜਦੋਂ ਵੀ ਅਸੀਂ ਕੀਬੋਰਡ 'ਤੇ ਬਹਿਣਾ ਤਾਂ ਸਾਡੀਆਂ ਜਿਹੜੀਆਂ ਆਹ ਚਾਰੇ ਉਂਗਲਾਂ ਇਹ ਹੋਮ ਰੋ 'ਤੇ ਹੋਣੀ ਚਾਹੀਦੀਆਂ, ਸਾਡੇ ਜਿਹੜੇ ਅੰਗੂਠੇ ਉਹ ਸਪੇਸ ਬਾਰ 'ਤੇ। ਹੋਮ ਰੋ ਸਾਡੀ ਕਿਹੜੀ ਹੈ? ਏ ਚੀਚੀ ਸਾਡੀ ਹੋਵੇ ਏ 'ਤੇ, ਲਿਟਲ ਫਿੰਗਰ, ਰਿੰਗ ਫਿੰਗਰ ਸਾਡੀ ਐਸ 'ਤੇ, ਮਿਡਲ ਫਿੰਗਰ ਡੀ 'ਤੇ, ਇੰਡੈਕਸ ਫਿੰਗਰ ਐਫ 'ਤੇ, ਆਹ ਸਾਡਾ ਜਿਹੜਾ ਅੰਗੂਠਾ ਸਾਡਾ ਸਪੇਸ ਬਾਰ 'ਤੇ। ਉਵੇਂ ਸਾਡੇ ਜੋ ਰਾਈਟ ਹੈਂਡ ਹੈ, ਰਾਈਟ ਹੈਂਡ ਦੀ ਸਾਡੀ ਜੋ ਲਿਟਲ ਫਿੰਗਰ ਹੈ ਉਹ ਸੈਮੀਕੋਲਨ 'ਤੇ, ਰਿੰਗ ਫਿੰਗਰ ਐਲ 'ਤੇ, ਮਿਡਲ ਫਿੰਗਰ ਕੇ 'ਤੇ ਔਰ ਇੰਡੈਕਸ ਫਿੰਗਰ ਜੇ 'ਤੇ ਹੋਣੀ ਚਾਹੀਦੀ ਹੈ। ਜਿਹੜੀ ਇੰਡੈਕਸ ਫਿੰਗਰ ਹੈ ਉਹਦੇ ਨਾਲ ਅਸੀਂ ਜੇ ਤੇ ਐਚ ਦੋਨੇ ਬਟਨ ਦਬਾਉਣੇ ਆ, ਅਤੇ ਜਿਹੜੀ ਇੱਧਰਲੀ ਹੈ ਉਹਦੇ ਨਾਲ ਅਸੀਂ ਐਫ ਤੇ ਜੀ ਦਬਾਉਣੇ ਆ। ਇਸ ਤੋਂ ਬਿਨਾਂ ਅਸੀਂ ਕੀਬੋਰਡ 'ਤੇ ਜਿਹੜਾ ਵੀ ਬਟਨ ਦਬਾਉਣਾ ਤਾਂ ਅਸੀਂ ਉਹ ਦਬਾ ਕੇ ਵਾਪਸ ਹੋਮ ਰੋ 'ਤੇ ਆਈ ਜਾਣਾ। ਅਗਰ ਨੀਚੇ ਰੋ 'ਤੇ ਦਬਾਉਣੇ ਤਾਂ ਨਿਚਲੇ ਦਬਾ ਕੇ ਅਸੀਂ ਹੋਮ ਰੋ 'ਤੇ ਆਈ ਜਾਣਾ, ਉੱਪਰਲੇ ਦਬਾਉਣੇ ਤਾਂ ਅਸੀਂ ਉੱਪਰ ਵਾਲੇ ਦਬਾ ਕੇ। ਅਸੀਂ ਜਦੋਂ ਵੀ ਬਹਿਣਾ ਕੀਬੋਰਡ 'ਤੇ, ਸਾਡੇ ਅੰਗੂਠੇ ਸਪੇਸ ਬਾਰ 'ਤੇ ਹੋਣ, ਸਾਡੀਆਂ ਉਂਗਲਾਂ ਹੋਮ ਰੋ 'ਤੇ ਹੋਣ ਅਤੇ ਸਾਡਾ ਜਿਹੜਾ ਧਿਆਨ ਹੈ ਉਹ ਜਾਂ ਬਿਲਕੁਲ ਐਨ ਸਕਰੀਨ ਦੇ ਸਾਹਮਣੇ ਹੋਵੇ ਜਾਂ ਸਾਡਾ ਧਿਆਨ ਕਿਸੇ ਬੁੱਕ ਜਾਂ ਕਿਤਾਬ ਕੰਨੀ ਜਿੱਥੋਂ ਅਸੀਂ ਟਾਈਪ ਕਰ ਰਹੇ ਹਾਂ ਉੱਥੇ ਹੋਣਾ ਚਾਹੀਦਾ। ਅਸੀਂ ਕਦੇ ਵੀ ਕੀਬੋਰਡ ਕੰਨੀ ਵੇਖ ਕੇ ਟਾਈਪ ਨਹੀਂ ਕਰਨੀ, ਠੀਕ ਹੈ ਬੇਟਾ ਜੀ? ਇਹ ਸਾਰਿਆਂ ਨੇ ਧਿਆਨ ਰੱਖਣਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਵੀ ਤੁਸੀਂ ਟਾਈਪਿੰਗ ਟਿਊਟਰ ਕਿਵੇਂ ਖੋਲ੍ਹਣਾ ਹੈ। ਉਹਦੇ ਲਈ ਆਹ ਮਾਊਸ ਦੇ ਨਾਲ ਤੁਸੀਂ ਇੱਥੇ ਜਾਂ ਤਾਂ ਸਟਾਰਟ ਬਟਨ ਨੱਪ ਕੇ ਵੀ ਉੱਥੇ ਆ ਸਕਦੇ ਹੋ, ਜਾਂ ਤੁਸੀਂ ਇਹਦੇ ਨਾਲ ਦੇਖੋ ਸਰਚ ਬਾਕਸ ਸਾਰਿਆਂ ਨੂੰ ਦਿਖਦਾ ਨਾ ਬੇਟਾ, ਇਹ ਸਰਚ ਬਾਕਸ ਦੇ ਵਿੱਚ ਤੁਸੀਂ ਇੱਥੇ ਟਾਈਪ ਕਰਨਾ ਹੈ T Y P I N G typing. ਤੁਸੀਂ ਟਾਈਪ ਕੀਤਾ ਤਾਂ ਉਹ ਦੇਖੋ ਆਹ ਲਿਖਿਆ ਆ ਗਿਆ ਟਾਈਪਿੰਗ ਮਾਸਟਰ। ਇਹਦੇ ਆਪਾਂ ਕਲਿੱਕ ਕਰਤਾ ਤਾਂ ਟਾਈਪਿੰਗ ਮਾਸਟਰ ਖੁੱਲ੍ਹ ਗਿਆ। ਇਹਦੇ ਵਿੱਚ ਤੁਸੀਂ ਇੱਥੋਂ ਕੰਟੀਨਿਊ ਕਰ ਦਿਓ, ਇੱਥੇ ਕੋਈ ਵੀ ਨਾਮ ਟਾਈਪ ਕਰ ਦਿਓ, ਐਂਟਰ ਕਰ ਦਿਓ। ਐਂਟਰ ਕਰਨ ਤੋਂ ਬਾਅਦ ਜਿਹੜੀ ਆਹ ਸਕਰੀਨ ਆ ਗਈ, ਇੱਥੇ ਵਿੱਚ ਜਾ ਕੇ ਤੁਸੀਂ ਨੱਪਣਾ ਹੈ ਕਸਟਮ ਰਿਵਿਊ। ਕਸਟਮ ਰਿਵਿਊ 'ਚ ਜਾ ਕੇ ਮੰਨ ਲਓ ਤੁਸੀਂ ਹੋਮ ਰੋ ਹੀ A S D F ਵਾਲੀ ਲਾਈਨ ਦੇ ਬਾਰੇ ਜਾਣਨਾ ਹੈ, ਇੱਥੇ ਕਲਿੱਕ ਕਰਕੇ ਸਟਾਰਟ ਰਿਵਿਊ ਤੇ ਅਸੀਂ ਕਲਿੱਕ ਕਰਾਂਗੇ। ਹੁਣ ਅਸੀਂ ਜਿਵੇਂ ਤੁਹਾਨੂੰ ਆਹ ਸਾਹਮਣੇ ਸਕਰੀਨ ਤੋਂ ਅਸੀਂ ਜੋ ਵੀ ਸਾਨੂੰ ਆਹ ਵਾਲੇ ਬਟਨ ਅਸੀਂ ਟਾਈਪ ਕਰਨੇ ਹੈ, ਉਂਗਲਾਂ ਅਸੀਂ ਉਵੇਂ ਹੋਮ ਰੋ ਤੇ ਰੱਖ ਲਓ। ਜੋ ਅਸੀਂ ਟਾਈਪ ਕਰਨਾ ਅਸੀਂ ਇੱਥੋਂ ਵੇਖ ਵੇਖ ਕੇ ਟਾਈਪ ਕਰਨਾ ਹੈ। ਜਿਵੇਂ ਹੁਣ ਜਿਹੜਾ ਅੱਖਰ ਰੈੱਡ ਹੈ, ਅਸੀਂ ਉਹ ਟਾਈਪ ਕਰਨਾ ਹੈ। ਜਦੋਂ ਅਸੀਂ ਐਸ ਟਾਈਪ ਕਰਨੀ ਹੈ ਤਾਂ ਐਸ ਸਾਨੂੰ ਪਤਾ ਹੈ ਵੀ ਇਹ ਲੈਫਟ ਹੈਂਡ ਸਾਈਡ ਦੀ ਰਿੰਗ ਫਿੰਗਰ ਨਾਲ ਦਬਾਈ ਜਾਂਦੀ ਹੈ। ਅਗਰ ਕਿਤੇ ਭੁੱਲ ਵੀ ਜਾਓ ਤਾਂ ਤੁਸੀਂ ਨੀਚੋਂ ਜੋ ਇਹ ਸਾਈਨ ਦਿਖ ਰਿਹਾ ਹੈ, ਤਾਂ ਇਹ ਤੁਹਾਨੂੰ ਦੱਸ ਰਿਹਾ ਕਿਹੜੀ ਉਂਗਲ ਦਬਾਉਣੀ ਹੈ, ਤਾਂ ਤੁਸੀਂ ਸਹੀ ਉਂਗਲਾਂ ਦੇ ਨਾਲ ਟਾਈਪ ਕਰਨੀ। ਕੋਸ਼ਿਸ਼ ਕਰਨੀ ਹੈ ਉਂਗਲਾਂ ਸਿਰਫ ਤਾਂ ਦੇਖਣੀ ਹੈ ਅਗਰ ਤੁਸੀਂ ਟਾਈਪ ਕਰਦੇ ਸਮੇਂ ਭੁੱਲ ਗਏ, ਅਦਰਵਾਈਜ਼ ਤੁਸੀਂ ਇੱਥੋਂ ਦੇਖ ਕੇ, ਠੀਕ ਹੈ, ਬਿਨਾਂ ਵੇਖੇ ਟਾਈਪ ਕਰਨੀ ਹੈ। ਹੁਣ ਅਸੀਂ ਕੀ ਦਬਾਉਣੀ ਹੈ ਪਹਿਲਾਂ? ਐਸ। ਤਾਂ ਐਸ ਦਬਾਉਣੀ ਹੈ ਤਾਂ ਅਸੀਂ ring finger left hand side ਦੀ ਦਬਾਤੀ ਮੈਂ, ਦੇਖੋ। ਹੁਣ ਏ ਦਬਾਉਣੀ ਹੈ ਤਾਂ ਲੈਫਟ ਹੈਂਡ ਸਾਈਡ ਦੀ ਏ। ਹੁਣ ਦੇਖੋ, ਇਹ ਸਾਰੇ ਛੋਟੀ ਏ ਬੀ ਸੀ ਦੇ ਅੱਖਰ ਆ ਰਹੇ ਹੈ, ਤਾਂ ਅਸੀਂ ਸਾਰੇ ਛੋਟੀ ਏ ਬੀ ਸੀ, ਜੇ ਸਾਡਾ ਕੈਪਸ ਲੌਕ ਸਾਡਾ ਆਫ ਹੈ ਤਾਂ ਹੁਣ ਸਾਰੀ ਛੋਟੀ ਏ ਬੀ ਸੀ ਜਿਹੜੇ ਸਮਾਲ ਲੈਟਰਸ ਹੈ ਉਹੀ ਟਾਈਪ ਹੋਣਗੇ। ਜਦੋਂ ਅਸੀਂ ਕੈਪੀਟਲ ਲੈਟਰ ਪਾਉਣੇ ਹੈ ਤਾਂ ਅਸੀਂ ਜਿਹੜਾ ਕੈਪਸ ਲੌਕ ਹੈ ਉਹਨੂੰ ਔਨ ਕਰ ਲੈਣਾ। ਜਦੋਂ ਕੈਪਸ ਲੌਕ ਔਨ ਹੋਊਗਾ ਤਾਂ ਇੰਡੀਕੇਟਰ ਚੱਲੇਗਾ, ਤਾਂ ਇਸ ਫਿਰ ਉਸ ਤੋਂ ਬਾਅਦ ਸਾਰੀ ਵੱਡੀ ਏ ਬੀ ਸੀ ਜਿਹਨੂੰ ਅਸੀਂ ਕਹਿੰਦੇ ਹਾਂ ਤੇ ਕੈਪੀਟਲ ਲੈਟਰ ਸਾਰੇ ਪੈਣਗੇ। ਅਸੀਂ ਇਹਨੂੰ ਬੰਦ ਕਰ ਲਿਆ, ਅਸੀਂ ਸਮਾਲ ਲੈਟਰਸ ਪਾਉਣੇ ਹੈ। ਹੁਣ ਅਸੀਂ ਏ ਪਾਉਣੀ ਹੈ ਤਾਂ ਅਸੀਂ ਇੱਥੋਂ ਏ, ਧਿਆਨ ਸਾਹਮਣੇ ਰੱਖਣਾ ਹੈ, ਐਸ ਏ। ਹੁਣ ਸਪੇਸ ਦਬਾਉਣੀ ਹੈ, ਅੰਗੂਠਾ, ਅੰਗੂਠੇ ਦੇ ਨਾਲ ਸਪੇਸ ਦੱਬੀ ਗਈ। ਹੁਣ ਅਸੀਂ ਆਹ ਵਾਲੀ ਏ ਪਾਉਣੀ ਹੈ, ਫਿਰ ਐਸ ਪਾਉਣੀ ਹੈ, ਫਿਰ ਐਸ, ਐਸ, ਏ, ਸਪੇਸ।